ਲੋਕੀ ਸੋਸ਼ਲ ਮੀਡੀਆ ਤੋਂ ਕਰੋੜਪਤੀ ਬਣੀ ਜਾਂਦੇ ਨੇ, ਲੱਖਪਤੀ ਬਣੀ ਜਾਂਦੇ ਨੇ। ਸਿਰਫ ਤੀਹ ਸੈਕਿੰਡ ਦੀ ਤੁਸੀਂ ਵੀਡੀਓ ਪਾਉਣੀ ਆ, ਪੰਜ ਲੱਖ ਰੁਪਇਆ ਤੁਹਾਨੂੰ ਇੰਸਟਾਗ੍ਰਾਮ ਬੜੇ ਆਰਾਮ ਨਾਲ ਦੇਗੀ। ਉਹਦੀ ਚਿੰਤਾ ਨਹੀਂ ਤੁਸੀਂ ਕਰਨੀ, ਉਹਦੇ ਵਾਸਤੇ ਮੈਂ ਬੈਠਾ ਵਾਂ। ਆਪਾਂ ਇੱਕ ਵੀਡੀਓ ਨਾਲ ਆਪਾਂ ਜ਼ਿਆਦਾ ਤੋਂ ਜ਼ਿਆਦਾ ਪੈਸਾ ਕਿਵੇਂ ਕਮਾ ਸਕਦੇ ਹਾਂ? ਜੇ ਤੁਹਾਡੇ ਅੰਦਰ ਟੈਲੈਂਟ ਹੈਗਾ, ਤੁਸੀਂ ਤਾਂ ਵੀ ਪੈਸਾ ਕਮਾ ਸਕਦੇ ਹੋ। ਜੇ ਤੁਹਾਡੇ ਅੰਦਰ ਟੈਲੈਂਟ ਨਹੀਂ ਹੈਗਾ, ਮੰਨ ਲਓ ਤੁਹਾਡੇ ਅੰਦਰ ਕੋਈ ਵੀ ਸਕਿੱਲ ਨਹੀਂ ਹੈਗੀ, ਤੁਸੀਂ ਤਾਂ ਵੀ YouTube ਤੇ Facebook ਤੋਂ ਤੁਸੀਂ ਲੱਖਾਂ ਰੁਪਇਆ ਤੁਸੀਂ ਬੜੀ ਆਸਾਨੀ ਨਾਲ ਕਮਾ ਸਕਦੇ ਹੋ। ਇੱਥੇ ਕੈਨੇਡਾ ਤੇ ਅਮਰੀਕਾ ਜਾਣ ਤੋਂ ਪਹਿਲਾਂ ਤੁਹਾਨੂੰ ਪੰਦਰਾਂ ਤੋਂ ਲੈ ਕੇ ਚਾਲੀ ਲੱਖ ਰੁਪਏ ਦਾ ਇੰਤਜ਼ਾਮ ਤੁਹਾਨੂੰ ਕਰਨਾ ਪਵੇਗਾ। ਤੁਹਾਨੂੰ ਇੱਕ ਰੁਪਈਆ ਵੀ ਲਾਉਣ ਦੀ ਲੋੜ ਨਹੀਂ ਹੈਗੀ। ਆਪਾਂ ਨੂੰ ਸਿਰਫ ਚਾਹੀਦਾ ਕੀ ਆ, ਇੱਕ ਸਮਾਰਟਫੋਨ ਚਾਹੀਦਾ ਆਪਾਂ ਨੂੰ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister Saroay ਦੇ ਵਿੱਚ। ਦੋਸਤੋ, ਤੁਸੀਂ ਵੀਡੀਓ ਦੇ ਥੰਬਨੇਲ ਤੇ ਵੀਡੀਓ ਦੇ ਟਾਈਟਲ ਦੇ ਵਿੱਚ ਹੀ ਦੇਖ ਲਿਆ ਹੋਣਾ ਵੀ ਜਿਹੜਾ ਅੱਜ ਆਪਣਾ ਵੀਡੀਓ ਦਾ ਟੌਪਿਕ ਹੈਗਾ, ਉਹ ਵੀਡੀਓ ਦਾ ਟੌਪਿਕ ਹੈਗਾ ਜੀ ਆਪਣਾ ਕੈਨੇਡਾ ਅਮਰੀਕਾ ਨਾਲੋਂ ਜ਼ਿਆਦਾ ਪੈਸਾ ਤੁਸੀਂ YouTube ਅਤੇ Facebook ਤੋਂ ਤੁਸੀਂ ਘਰੇ ਬੈਠੇ ਹੀ ਕਮਾ ਸਕਦੇ ਹੋ। ਤੁਸੀਂ ਅੱਜ ਆਪਾਂ ਪੂਰੀ ਡਿਟੇਲ ਦੇ ਵਿੱਚ ਗੱਲ ਕਰਾਂਗੇ ਵੀ ਤੁਸੀਂ ਘਰੇ ਬੈਠੇ YouTube ਤੇ Facebook ਤੋਂ ਤੁਸੀਂ ਕਿੰਨਾ ਪੈਸਾ ਕਮਾ ਸਕਦੇ ਹੋ। ਆਪਾਂ ਪੂਰੀ ਡਿਟੇਲ ਦੇ ਵਿੱਚ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਇੱਕ ਬੇਨਤੀ ਆ, ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ। ਵੀਡੀਓ ਨੂੰ ਸਕਿਪ ਬਿਲਕੁਲ ਵੀ ਨਾ ਕਰਕੇ ਦੇਖਿਓ। ਜੇ ਤੁਸੀਂ ਵੀਡੀਓ ਨੂੰ ਸਕਿਪ ਕਰਕੇ ਦੇਖੋਗੇ ਤਾਂ ਤੁਹਾਨੂੰ ਕੁਝ ਵੀ ਸਮਝ ਨਹੀਂ ਆਏਗਾ ਜੀ। ਦੇਖੋ ਜੀ, ਆਪਾਂ ਗੱਲ ਕਰਦੇ ਹਾਂ ਜੀ, ਇਹ ਕੈਨੇਡਾ ਤੇ ਅਮਰੀਕਾ ਨਾਲੋਂ ਜ਼ਿਆਦਾ ਪੈਸਾ ਫੇਸਬੁੱਕ ਤੇ YouTube ਨਾਲੋਂ ਕਮਾਇਆ ਜਾ ਸਕਦਾ। ਬਿਲਕੁਲ ਇੱਕ ਸੌ ਇੱਕ ਪਰਸੈਂਟ ਗੱਲ ਸੱਚ ਆ ਜੀ। YouTube ਵੀ ਤੁਹਾਨੂੰ ਬਹੁਤ ਸਾਰਾ ਪੈਸਾ ਦਿੰਦੀ ਆ ਤੇ ਫੇਸਬੁੱਕ ਵੀ ਤੁਹਾਨੂੰ ਬਹੁਤ ਸਾਰਾ ਪੈਸਾ ਦਿੰਦੀ ਆ। ਦੇਖੋ, ਤੁਹਾਡੇ ਅੰਦਰ ਟੈਲੈਂਟ ਹੋਣਾ ਜ਼ਰੂਰੀ ਆ। ਅੱਜ ਆਪਾਂ ਗੱਲ ਕਰਾਂਗੇ, ਜੇ ਤੁਹਾਡੇ ਅੰਦਰ ਟੈਲੈਂਟ ਹੈਗਾ ਤੁਸੀਂ ਤਾਂ ਵੀ ਪੈਸਾ ਕਮਾ ਸਕਦੇ ਹੋ। ਜੇ ਤੁਹਾਡੇ ਅੰਦਰ ਟੈਲੈਂਟ ਨਹੀਂ ਹੈਗਾ, ਮੰਨ ਲਓ ਤੁਹਾਡੇ ਅੰਦਰ ਕੋਈ ਵੀ ਸਕਿੱਲ ਨਹੀਂ ਹੈਗੀ, ਤੁਸੀਂ ਤਾਂ ਵੀ YouTube ਤੇ Facebook ਤੋਂ ਤੁਸੀਂ ਲੱਖਾਂ ਰੁਪਇਆ ਤੁਸੀਂ ਬੜੀ ਆਸਾਨੀ ਨਾਲ ਕਮਾ ਸਕਦੇ ਹੋ। ਪਹਿਲਾਂ ਆਪਾਂ ਗੱਲ ਕਰਦੇ ਹਾਂ ਤੇ ਦੇਖੋ ਵੀ ਜਿਹੜੇ ਕੈਨੇਡਾ ਤੇ ਅਮਰੀਕਾ ਜਾਣ ਦੇ ਚਾਹਵਾਨ ਨੇ ਹਨਾ, ਉਹਨਾਂ ਦੇ ਬਸ ਦਿਮਾਗ ਦੇ ਬਸ 'ਚ ਬਸ ਇੱਕੋ ਕੀੜਾ ਵਾ ਵੀ ਸਾਡੀ ਪਲੱਸ ਟੂ ਕਿਸੇ ਨਾ ਕਿਸੇ ਤਰ੍ਹਾਂ ਪਾਸ ਹੋ ਜਾਏ ਜਾਂ ਅਸੀਂ ਪਲੱਸ ਟੂ ਕਰ ਲਈਏ ਤੇ ਫਿਰ ਅਸੀਂ ਆਈਲੈਟਸ ਕਰਕੇ ਜਾਂ ਅਸੀਂ ਮਤਲਬ ਦੋ ਨੰਬਰ ਦੇ ਵਿੱਚ ਜਾਂ ਡੋਂਕੀ ਲਾ ਕੇ ਅਸੀਂ ਕੈਨੇਡਾ ਕੈਨੇਡਾ ਤੇ ਜਾਂ ਫਿਰ ਅਸੀਂ ਅਮਰੀਕਾ ਅਮਰੀਕਾ ਨਿਊਜ਼ੀਲੈਂਡ ਵਰਗੇ ਅਸੀਂ ਦੇਸ਼ਾਂ ਵਿੱਚ ਚੱਲ ਜਾਈਏ ਤੇ ਅਸੀਂ ਉੱਥੋਂ ਜਾ ਕੇ ਅਸੀਂ ਮਹੀਨੇ ਦੇ ਤਿੰਨ ਤੋਂ ਪੰਜ ਲੱਖ ਰੁਪਈਆ ਮਹੀਨੇ ਦਾ ਅਸੀਂ ਕਮਾ ਸਕੀਏ। ਤੁਹਾਡੇ ਸਾਰਿਆਂ ਦੇ ਦਿਮਾਗ ਦੇ ਵਿੱਚ ਇਹੀ ਕੀੜਾ ਹੋਊਗਾ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸਾਂਗਾ, ਅਗਰ ਤੁਹਾਨੂੰ ਮੇਰੀ ਇਹ ਸਲਾਹ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ ਇਸ 'ਤੇ ਅਮਲ ਜ਼ਰੂਰ ਕਰਿਓ, ਤੁਹਾਡਾ ਬੈਨੀਫਿਟ ਹੀ ਹੋਏਗਾ। ਦੇਖੋ, ਜੇ ਤੁਸੀਂ ਕੈਨੇਡਾ, ਅਮਰੀਕਾ ਜਾਂ ਤੁਸੀਂ ਨਿਊਜ਼ੀਲੈਂਡ ਜਾਂਦੇ ਹੋ, ਤੁਸੀਂ ਜੇ ਜਾਂਦੇ ਹੋ, ਮੰਨ ਕੇ ਚਲੋ ਜੇ ਤੁਸੀਂ ਆਈਲੈਟਸ ਕਰਕੇ ਜਾ ਰਹੇ ਹੋ ਤਾਂ ਮੰਨ ਕੇ ਚਲੋ ਤੁਸੀਂ ਪੰਦਰਾਂ ਲੱਖ ਰੁਪਈਏ ਤੋਂ ਲੈ ਕੇ ਵੀਹ ਲੱਖ ਰੁਪਈਆ ਨੋਰਮਲੀ ਲੱਗਦਾ ਹੀ ਲੱਗਦਾ। ਪਹਿਲਾਂ ਪਹਿਲਾਂ ਤੁਸੀਂ ਪੰਦਰਾਂ ਤੋਂ ਵੀਹ ਲੱਖ ਰੁਪਈਆ ਲਗਾਉਂਗੇ ਹੀ ਲਗਾਉਂਗੇ ਨਾ। ਜੇ ਤੁਸੀਂ ਦੋ ਨੰਬਰ ਦੇ ਵਿੱਚ ਜਾ ਰਹੇ ਹੋ ਤਾਂ ਮੰਨ ਕੇ ਚਲੋ ਵੀਹ ਤੋਂ ਚਾਲੀ ਲੱਖ ਰੁਪਈਆ ਵੀ ਲੱਗ ਸਕਦਾ ਵਾ। ਅਗਰ ਤੂੰ ਇੱਥੇ ਕੈਨੇਡਾ ਤੇ ਅਮਰੀਕਾ ਜਾਣ ਤੋਂ ਪਹਿਲਾਂ ਤੁਹਾਨੂੰ ਪੰਦਰਾਂ ਤੋਂ ਲੈ ਕੇ ਚਾਲੀ ਲੱਖ ਰੁਪਏ ਦਾ ਇੰਤਜ਼ਾਮ ਤੁਹਾਨੂੰ ਕਰਨਾ ਪਵੇਗਾ, ਤਾਂ ਤੁਸੀਂ ਕੈਨੇਡਾ ਤੇ ਅਮਰੀਕਾ ਦੇ ਵਿੱਚ ਤੁਸੀਂ ਜਾ ਸਕਦੇ ਹੋ। ਇਸ ਤੋਂ ਬਿਨਾਂ ਤੁਸੀਂ ਕੈਨੇਡਾ ਅਮਰੀਕਾ ਨਹੀਂ ਜਾ ਸਕਦੇ, ਤੁਹਾਨੂੰ ਕੋਈ ਫ੍ਰੀ ਦੇ ਵਿੱਚ ਨਹੀਂ ਲੈ ਕੇ ਜਾਊਗਾ ਤੁਸੀਂ।
ਠੀਕ ਆ, ਜਿਹੜਾ ਹੁਣ ਜੇ ਤੁਸੀਂ ਘਰੇ ਬੈਠੇ ਫੇਸਬੁੱਕ ਤੇ YouTube ਤੋਂ ਤੁਸੀਂ ਕੰਮ ਕਰਦੇ ਹੋ, ਮੈਂ ਕਹਿੰਦਾ ਇਹਦੇ ਵਾਸਤੇ ਤੁਹਾਨੂੰ ਪੰਦਰਾਂ ਵੀਹ ਲੱਖ ਰੁਪਏ ਦੇ ਇਕੱਠਾ ਕਰਨ ਦੀ ਲੋੜ ਹੀ ਨਹੀਂ ਹੈਗੀ, ਤੁਹਾਨੂੰ ਇੱਕ ਰੁਪਈਆ ਵੀ ਲਾਉਣ ਦੀ ਲੋੜ ਨਹੀਂ ਹੈਗੀ। ਆਪਾਂ ਨੂੰ ਸਿਰਫ ਚਾਹੀਦਾ ਕੀ ਆ, ਇੱਕ ਸਮਾਰਟਫੋਨ ਚਾਹੀਦਾ ਆਪਾਂ ਨੂੰ। ਸਮਾਰਟਫੋਨ ਤੁਹਾਡੇ ਸਾਰਿਆਂ ਕੋਲ ਅੱਜ ਦੀ ਡੇਟ ਦੇ ਵਿੱਚ ਹੈਗਾ ਹੀ ਹੈਗਾ ਵਾ, ਸਿਰਫ ਆਪਾਂ ਉਸ 'ਤੇ ਹੀ ਕੰਮ ਕਰਨਾ ਵਾ। ਤੇ ਫੇਸਬੁੱਕ ਤੇ YouTube ਤੋਂ ਤੁਸੀਂ, ਮੈਂ ਤੁਹਾਨੂੰ ਗਰੰਟੀ ਦਿੰਦਾ, ਤੁਸੀਂ ਜੇ ਕੈਨੇਡਾ ਅਮਰੀਕਾ ਜਾਂਦੇ ਹੋ ਨਾ, ਤੁਸੀਂ ਤਿੰਨ ਤੇ ਪੰਜ ਲੱਖ ਰੁਪਏ ਮਹੀਨੇ ਦਾ ਕਮਾ ਸਕਦੇ ਹੋ। ਜੇ ਤੁਹਾਡੇ ਅੰਦਰ ਟੈਲੈਂਟ ਹੈਗਾ ਵਾ ਜਾਂ ਨਹੀਂ ਵੀ ਟੈਲੈਂਟ ਹੈਗਾ, ਤਾਂ ਤੁਸੀਂ YouTube ਤੋਂ ਘਰੇ ਬੈਠੇ ਤਿੰਨ ਤੋਂ ਲੈ ਕੇ ਦਸ ਲੱਖ ਰੁਪਈਆ ਤੁਸੀਂ ਮਹੀਨੇ ਦਾ ਬੜੇ ਆਰਾਮ ਨਾਲ ਤੁਸੀਂ ਕਮਾ ਸਕਦੇ ਹੋ। ਪਹਿਲਾਂ ਮੈਂ ਵੀ ਨਹੀਂ ਸੀ ਮੰਨਦਾ ਹੁੰਦਾ ਕਿ YouTube ਸਾਨੂੰ ਇੰਨਾ ਪੈਸਾ ਦਿੰਦਾ ਜਾਂ Facebook ਸਾਨੂੰ ਇੰਨਾ ਪੈਸਾ ਦਿੰਦਾ ਵਾ। ਤੁਸੀਂ ਇਹ ਚੀਜ਼ ਦੇਖੋ, ਅੱਜ ਦੀ ਡੇਟ ਦੇ ਵਿੱਚ ਸੋਸ਼ਲ ਮੀਡੀਆ ਇੰਨੀ ਤੇਜ਼ ਹੋ ਗਿਆ ਨਾ, ਲੋਕੀ ਸੋਸ਼ਲ ਮੀਡੀਆ ਤੋਂ ਕਰੋੜਪਤੀ ਬਣੀ ਜਾਂਦੇ ਨੇ, ਲੱਖਪਤੀ ਬਣੀ ਜਾਂਦੇ ਨੇ, ਲੱਖਾਂ ਰੁਪਈਆ ਲੋਕੀ ਸੋਸ਼ਲ ਮੀਡੀਆ ਤੋਂ ਕਮਾ ਰਹੇ ਨੇ। ਤੇ ਅੱਗੇ ਆਉਣ ਵਾਲਾ ਸਮਾਂ ਜਿਹੜਾ ਇਹ ਤੋਂ ਵੀ ਜ਼ਿਆਦਾ ਤੇਜ਼ ਹੋ ਜਾਣਾ ਵਾ। ਅੱਜ ਤੋਂ ਹੁਣ ਦੋ ਹਜ਼ਾਰ ਚੌਵੀ ਚੱਲਦਾ ਪਿਆ ਨਾ, ਦੋ ਹਜ਼ਾਰ ਚੌਵੀ ਤੋਂ ਬਾਅਦ ਤੁਸੀਂ ਦੋ ਹਜ਼ਾਰ ਛੱਬੀ ਤੱਕ ਦੇਖਿਓ, ਤੁਸੀਂ ਸੋਸ਼ਲ ਮੀਡੀਆ ਬਹੁਤ ਜ਼ਿਆਦਾ ਤੇਜ਼ ਹੋ ਜਾਣਾ ਵਾ ਤੇ ਇਹ ਤੋਂ ਤੁਸੀਂ ਬਹੁਤ ਜ਼ਿਆਦਾ ਪੈਸੇ ਤੁਸੀਂ ਘਰੇ ਬੈਠਿਆਂ ਨੇ ਕਮਾਉਣੇ ਆ, ਜੇ ਤੁਹਾਡੇ ਅੰਦਰ ਸਕਿੱਲ ਹੈਗੀ ਆ ਤਾਂ। ਜੇ ਨਹੀਂ ਵੀ ਹੈਗੀ ਤਾਂ ਵੀ ਤੁਸੀਂ ਕਮਾ ਲੈਣੇ ਆ। ਅੱਜ ਮੈਂ ਤੁਹਾਨੂੰ ਦੋਵੇਂ ਤਰੀਕਿਆਂ ਨਾਲ ਦੱਸੂੰਗਾ, ਜੇ ਤੁਹਾਡੇ ਅੰਦਰ ਸਕਿੱਲ ਹੈਗੀ ਤਾਂ ਤੁਸੀਂ ਕਿਵੇਂ ਪੈਸਾ ਕਮਾ ਸਕਦੇ ਹੋ, ਨਹੀਂ ਸਕਿੱਲ ਹੈਗੀ ਤਾਂ ਤੁਸੀਂ ਕਿਵੇਂ ਪੈਸਾ ਕਮਾ ਸਕਦੇ ਹੋ। ਬਸ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਹੁਣ ਆਪਾਂ ਗੱਲ ਕਰਦੇ ਹਾਂ ਵੀ ਦੇਖੋ, ਜੇ ਤੁਸੀਂ ਫੇਸਬੁੱਕ ਤੇ YouTube ਤੇ ਪੈਸਾ ਕਿਵੇਂ ਕਮਾ ਸਕਦੇ ਹੋ। ਜੇ ਤੁਹਾਡੇ ਕੋਲ ਕੋਈ ਸਮਾਰਟਫੋਨ ਹੈਗਾ ਵਾ, ਤੁਸੀਂ ਕੀ ਕਰਨਾ, ਸਮਾਰਟਫੋਨ ਦੇ ਅੰਦਰ ਤੁਹਾਡੇ ਅੰਦਰ ਕੋਈ ਵੀ ਸਕਿੱਲ ਆ, ਤੁਸੀਂ ਉਹਦੇ ਉੱਤੇ ਆਪਣੀ ਵੀਡੀਓ ਬਣਾਓ। ਜਿਵੇਂ ਹੁਣ ਮੈਂ ਆਪਣੀ ਫੇਸਬੁੱਕ ਦੀ ਇਨਫੋਰਮੇਸ਼ਨ ਦੇ ਰਿਹਾ ਨਾ ਤੁਹਾਨੂੰ, ਫੇਸਬੁੱਕ ਤੇ YouTube ਤੋਂ ਕਿਵੇਂ ਪੈਸਾ ਕਮਾ ਸਕਦੇ ਹੋ। ਤੁਸੀਂ ਤੁਹਾਡੇ ਅੰਦਰ ਕੋਈ ਵੀ ਸਕਿੱਲ ਹੈਗੀ ਆ, ਤੁਸੀਂ ਉਹਦੇ ਉੱਤੇ ਵੀਡੀਓ ਬਣਾਓ ਤੇ ਆਪਣੇ ਚੈਨਲ ਦਾ ਨਾਮ ਕੋਈ ਵੀ ਇੱਕ ਯੂਨੀਕ ਜਿਹਾ ਰੱਖ ਲਓ। ਜਿਵੇਂ ਮੇਰੇ ਚੈਨਲ ਦਾ ਨਾਮ ਹੈਗਾ Mr.Saroay, ਛੋਟਾ ਜਿਹਾ ਨਾਮ ਆ, ਯੂਨੀਕ ਜਿਹਾ। ਤੁਸੀਂ ਵੀ ਰੱਖ ਲਓ, ਮਿਸਟਰ how ਰੱਖ ਲਓ, ਮਿਸਟਰ ਹਾਏ ਰੱਖ ਲਓ, ਫਲਾਣਾ ਢਿਮਕਾਣਾ ਕੋਈ ਵੀ ਨਾਂ ਰੱਖ ਲਓ ਜਿਹੜਾ ਤੁਹਾਨੂੰ ਵਧੀਆ ਲੱਗਦਾ ਵਾ। ਤੇ ਤੁਸੀਂ ਜਿਹੜਾ ਅੰਦਰ ਤੁਹਾਡੇ ਅੰਦਰ ਟੈਲੈਂਟ ਹੈਗਾ ਵਾ, ਤੁਸੀਂ ਕਿਸੇ ਨੂੰ ਮੋਟੀਵੇਟ ਕਰ ਸਕਦੇ ਹੋ, ਜਾਂ ਫਿਰ ਤੁਸੀਂ ਕਿਸੇ ਨੂੰ ਮਤਲਬ ਸਿਲਾਈ ਕਢਾਈ ਬਾਰੇ ਦੱਸ ਸਕਦੇ ਹੋ, ਜਾਂ ਕਿਸੇ ਨੂੰ ਕੁਕਿੰਗ ਬਾਰੇ ਦੱਸ ਸਕਦੇ ਹੋ, ਕੁਛ ਵੀ ਐਨੀਥਿੰਗ ਕੋਈ ਵੀ ਚੱਲੇਗਾ। ਤੁਸੀਂ ਬਣਾਓ, ਤੁਸੀਂ ਉੱਤੇ ਵੀਡੀਓ ਅਪਲੋਡ ਕਰਨੀ ਸ਼ੁਰੂ ਕਰ ਦਿਓ, ਠੀਕ ਆ ਜੀ। ਤੇ ਚੈਨਲ ਨੂੰ ਕਿਵੇਂ ਬਣਾਉਣਾ ਵਾ ਉਹਦੇ ਤੇ ਟੈਨਸ਼ਨ ਨਾ ਲਓ, ਤੇ ਚੈਨਲ ਨੂੰ ਕਿਵੇਂ ਗਰੋ ਕਰਨਾ ਵਾ ਉਹਦੀ ਚਿੰਤਾ ਨਹੀਂ ਤੁਸੀਂ ਕਰਨੀ, ਉਹਦੇ ਵਾਸਤੇ ਮੈਂ ਬੈਠਾ ਵਾ। ਤੁਹਾਨੂੰ ਮੈਂ ਪੂਰੀ ਡਿਟੇਲ ਦੇ ਵਿੱਚ ਦੱਸਾਂਗਾ ਵੀ ਤੁਸੀਂ ਆਪਣੇ ਚੈਨਲ ਨੂੰ ਕਿਵੇਂ ਗਰੋ ਕਰਨਾ ਵਾ, ਕਿਵੇਂ ਉਹਦੇ ਤੇ ਵਿਊ ਆਉਣਗੇ ਲੱਖਾਂ ਦੇ ਵਿੱਚ, ਕਿਵੇਂ ਤੁਸੀਂ ਉਹ ਤੋਂ ਪੈਸਾ ਕਮਾਉਣਾ ਵਾ, ਕਿਵੇਂ ਤੁਹਾਡੇ ਖਾਤੇ ਦੇ ਵਿੱਚ ਡਾਲਰਾਂ ਦੇ ਵਿੱਚ ਪੈਸੇ ਆਉਣਗੇ, ਤੇ ਕਿਵੇਂ ਤੁਸੀਂ ਮਤਲਬ ਵੀ ਇੱਕ ਤੁਸੀਂ ਮਹੀਨੇ ਦਾ ਤਿੰਨ ਤੋਂ ਦਸ ਲੱਖ ਰੁਪਇਆ ਤੁਸੀਂ ਕਮਾ ਸਕਦੇ ਹੋ। ਉਹਦੇ ਵਾਸਤੇ ਮੈਂ ਬੈਠਾ ਵਾਂ, ਮੈਂ ਤੁਹਾਡੀ ਪੂਰੀ ਮਦਦ ਕਰਾਂਗਾ। ਮੈਂ ਤੁਹਾਡੀ ਹਰ ਇੱਕ ਵਾਰੀ ਔਨਲਾਈਨ ਤੁਹਾਡੇ ਕਲਾਸਾਂ ਵੀ ਲਾਵਾਂਗਾ ਬਿਲਕੁਲ ਫ੍ਰੀ, ਮੈਂ ਲਾਈਵ ਵੀ ਆ ਕੇ ਤੁਹਾਨੂੰ ਪੂਰੀ ਡਿਟੇਲ ਦੇ ਵਿੱਚ ਜਾਣਕਾਰੀ ਦੇਵਾਂਗਾ। ਬਸ ਤੁਸੀਂ ਕਰਨਾ ਕੀ ਆ, ਜਾਂ ਤਾਂ ਇੱਕ ਮੈਨੂੰ ਇੰਸਟਾਗ੍ਰਾਮ 'ਤੇ ਆ ਕੇ ਫੋਲੋ ਕਰ ਲਓ, ਉੱਥੇ ਮੈਸੇਜ ਕਰ ਦਿਓ, ਨਹੀਂ ਤਾਂ ਫਿਰ ਤੁਸੀਂ ਮੈਨੂੰ ਕਮੈਂਟ ਦੇ ਵਿੱਚ ਜਿਹੜੀ ਵੀ ਤੁਹਾਨੂੰ ਨੌਲੇਜ ਚਾਹੀਦੀ ਆ ਜਾਂ ਤੁਹਾਨੂੰ ਪ੍ਰੋਬਲਮ ਆ ਰਹੀ ਹੈ, ਤੁਸੀਂ ਕਮੈਂਟ ਦੇ ਵਿੱਚ ਲਿਖ ਦਿਓ, ਮੈਂ ਤੁਹਾਡੀ ਮਦਦ ਜ਼ਰੂਰ ਕਰਾਂਗਾ ਜੀ। ਦੇਖੋ ਜੀ, ਆਪਾਂ ਹੁਣ ਗੱਲ ਕਰਦੇ ਹਾਂ YouTube ਤੇ Facebook ਤੋਂ ਪੈਸਾ ਕਿਵੇਂ ਕਮਾਇਆ ਜਾ ਸਕਦਾ। ਜਿਵੇਂ ਮੈਂ ਤੁਹਾਨੂੰ ਇੱਕ ਵਾਰੀ ਵੀਡੀਓ ਦੇ ਵਿੱਚ ਦੱਸ ਹੀ ਦਿੱਤਾ ਕਿ ਤੁਸੀਂ YouTube ਤੇ ਆਪਣਾ ਚੈਨਲ ਬਣਾਓ ਤੇ ਉੱਤੇ ਵੀਡੀਓ ਅਪਲੋਡ ਕਰਨੀਆਂ ਸ਼ੁਰੂ ਕਰ ਦਿਵੋ ਤੇ ਆਪਣਾ ਇੱਕ ਵਧੀਆ ਜਿਹਾ ਥੰਬਨੇਲ ਬਣਾਓ। ਵੀਡੀਓ ਤੁਹਾਡੀ ਵਾਇਰਲ ਪਤਾ ਕਿਉਂ ਹੋਊਗੀ? ਜੇ ਤੁਹਾਡਾ ਜਿਹੜਾ ਵੀਡੀਓ ਦੇ ਉੱਪਰ ਥੰਬਨੇਲ ਲੱਗਾ ਹੁੰਦਾ ਵਾ ਨਾ ਛੋਟਾ ਜਿਹਾ, ਉਹ ਉਹਦਾ ਸਾਈਜ਼ ਹੁੰਦਾ ਛੇ ਸੌ ਚਾਲੀ ਛੇ ਸੌ ਚਾਲੀ ਗੁਣਾ ਤਿੰਨ ਸੌ ਸੱਠ, ਉਹਦਾ ਹੁੰਦਾ ਸਾਈਜ਼ ਹੁੰਦਾ ਛੇ ਸੌ ਚਾਲੀ ਤਿੰਨ ਸੌ ਸੱਠ ਉਹਦਾ ਸਾਈਜ਼ ਹੁੰਦਾ। ਇਸ ਸਾਈਜ਼ ਦਾ ਤੁਸੀਂ ਥੰਬਨੇਲ ਬਣਾਓ ਤੇ ਤੁਸੀਂ ਉਹ ਉਹਦੇ ਉੱਪਰ ਵਧੀਆ ਵਧੀਆ ਜਿਹਾ ਟਾਈਟਲ ਲਿਖੋ, ਜਿਹਦੇ ਨਾਲ ਲੋਕੀ ਮਤਲਬ ਵੀ ਦੇਖਣ, ਤੁਹਾਡੀ ਵੀਡੀਓ ਪੂਰੀ ਵਾਚ ਕਰਨ, ਅਟਰੈਕਟਿਵ ਹੋਣ ਲੋਕ ਤੁਹਾਡੀ ਉਹ ਥੰਬਨੇਲ ਦੇਖ ਕੇ। ਉਹਨੂੰ ਤੁਸੀਂ ਲਗਾਉਣਾ। ਜੇ ਤੁਹਾਨੂੰ ਥੰਬਨੇਲ ਨਹੀਂ ਬਣਾਉਣਾ ਆਉਂਦਾ, ਉਹ ਵੀ ਮੈਂ ਤੁਹਾਨੂੰ ਦੱਸ ਦਾਂਗਾ ਤੁਸੀਂ ਥੰਬਨੇਲ ਕਿਵੇਂ ਬਣਾਉਣਾ ਵਾ, ਠੀਕ ਹੈ ਜੀ। ਹੁਣ ਜਦ ਤੁਸੀਂ ਵੀਡੀਓ ਦੇਖੋ, ਤੁਸੀਂ ਇੱਕ ਬਣਾ ਲਈ ਆ, ਉਹਨੂੰ ਤੁਸੀਂ ਵੀਡੀਓ ਨੂੰ ਤੁਸੀਂ ਆਪਣੇ YouTube ਦੇ ਉੱਤੇ ਤੁਸੀਂ ਅਪਲੋਡ ਕਰ ਦਿੱਤਾ। ਅਪਲੋਡ ਕਰਨ ਤੋਂ ਬਾਅਦ ਤੁਸੀਂ ਉਹੀ ਵੀਡੀਓ ਨੂੰ ਕੀ ਕਰਨਾ, ਤੁਸੀਂ ਫੇਸਬੁੱਕ ਤੇ ਵੀ ਅਪਲੋਡ ਕਰਨਾ ਵਾ। ਦੇਖੋ, ਇੱਕ ਤੀਰ ਆ, ਦੋ ਨਿਸ਼ਾਨੇ ਵੱਜਦੇ ਪਏ ਆ, ਠੀਕ ਆ। ਆਪਾਂ ਇੱਕ ਵੀਡੀਓ ਨਾਲ ਆਪਾਂ ਜ਼ਿਆਦਾ ਤੋਂ ਜ਼ਿਆਦਾ ਪੈਸਾ ਕਿਵੇਂ ਕਮਾ ਸਕਦੇ ਹਾਂ? ਤੁਸੀਂ ਦਿਨ ਦੇ ਵਿੱਚ ਤੁਸੀਂ ਦੋ ਤੋਂ ਲੈ ਕੇ ਤਿੰਨ ਘੰਟੇ ਸਿਰਫ ਕੰਮ ਕਰਨਾ, ਇਸ ਤੋਂ ਵੱਧ ਤੁਸੀਂ ਕੰਮ ਨਹੀਂ ਕਰਨਾ ਹੈਗਾ। ਅਗਰ ਤੁਸੀਂ ਮਤਲਬ ਕੋਈ ਵੀ ਜੋਬ ਕਰਦੇ ਹੋ, ਪ੍ਰਾਈਵੇਟ ਜੋਬ ਕਰਦੇ ਹੋ, ਗੌਰਮੈਂਟ ਜੋਬ ਕਰਦੇ ਹੋ, ਜਾਂ ਤੁਸੀਂ ਵਿਹਲੇ ਹੋ, ਕੋਈ ਵੀ ਤੁਸੀਂ ਮਤਲਬ ਇਹਨਾਂ ਦੇ ਵਿੱਚ ਕੋਈ ਵੀ ਚੀਜ਼ ਆ, ਤੁਸੀਂ ਸਿਰਫ ਦੋ ਜਾਂ ਤਿੰਨ ਘੰਟੇ ਤੁਸੀਂ ਕੰਮ ਕਰਨਾ ਵਾ, ਪਾਰਟ ਟਾਈਮ ਹੀ ਕੰਮ ਕਰਨਾ ਵਾ। ਜਿਹੜੀ ਵੀਡੀਓ ਤੁਸੀਂ YouTube ਤੇ ਪਾਉਂਗੇ, ਉਹੀ ਵੀਡੀਓ ਤੁਸੀਂ Facebook ਤੇ ਪਾਉਣੀ ਆ। ਇਹ ਹੋ ਗਈ Facebook, ਠੀਕ ਆ, ਇਹ ਹੋ ਗਈ Facebook, ਇਹ ਹੋ ਗਈ YouTube। ਜਿਹੜੀ ਵੀਡੀਓ ਤੁਸੀਂ YouTube ਤੇ ਪਾਉਂਗੇ, ਉਹੀ ਵੀਡੀਓ ਤੁਸੀਂ Facebook ਤੇ ਪਾਉਣੀ ਆ। ਹੁਣ ਕੀ ਆ, ਜਿਹੜਾ Facebook ਆ, Facebook ਦਾ ਤੁਸੀਂ ਪੇਜ ਬਣਾਉਣਾ ਵਾ। ਜਿਵੇਂ ਤੁਸੀਂ YouTube ਤੇ ਇੱਕ ਚੈਨਲ ਬਣਾ ਲਿਆ, Facebook ਤੇ ਤੁਸੀਂ ਇੱਕ ਪੇਜ ਬਣਾਉਣਾ ਵਾ, ਇੱਕ ਪੇਜ ਬਣਾ ਲੈਣਾ ਵਾ। ਉਹ ਪੇਜ ਕਿਵੇਂ ਬਣਾਉਣਾ? ਜੇ ਤਾਂ ਤੁਹਾਨੂੰ ਬਣਾਉਣਾ ਆਉਂਦਾ ਵਾ, ਵੈਲ ਐਂਡ ਗੁੱਡ, ਬਹੁਤ ਵਧੀਆ। ਜੇ ਨਹੀਂ ਹੁੰਦਾ, ਤੁਸੀਂ ਕਮੈਂਟ ਲਿਖੋ, ਮੈਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸਾਂਗਾ ਤੁਸੀਂ ਫੇਸਬੁੱਕ ਕਿਵੇਂ ਫੇਸਬੁੱਕ ਪੇਜ ਕਿਵੇਂ ਬਣਾ ਸਕਦੇ ਹੋ। ਅਗਰ ਤੁਹਾਡਾ ਪਹਿਲਾਂ ਹੀ ਫੇਸਬੁੱਕ ਦਾ ਮਤਲਬ ਵੀ ਪੇਜ ਹੈਗਾ ਵਾ, ਠੀਕ ਆ, ਜੇ ਨਹੀਂ ਹੈਗਾ, ਤੁਹਾਡੀ ਫੇਸਬੁੱਕ I D ਹੈਗੀ ਆ, ਆਪਾਂ ਉਹਨੂੰ ਪੇਜ ਦੇ ਵਿੱਚ ਕਨਵਰਟ ਕਰ ਦਾਂਗੇ। ਮੰਨ ਲਓ ਤੁਹਾਡਾ ਫੇਸਬੁੱਕ I D ਆ, ਫੇਸਬੁੱਕ I D ਆਪਾਂ ਇਹਨੂੰ ਕਨਵਰਟ ਕਰ ਲਾਂਗੇ, ਆਪਾਂ ਆਪਾਂ ਇਹਨੂੰ ਕਨਵਰਟ ਕਰ ਲਾਂਗੇ ਪੇਜ ਦੇ ਵਿੱਚ, ਠੀਕ ਹੈ ਜੀ। ਇਹ ਵੀਡੀਓ ਜਿਹੜੀ ਤੁਸੀਂ ਆ YouTube ਤੇ ਪਾਈ ਆ, ਉਹੀ ਤੁਸੀਂ ਫੇਸਬੁੱਕ ਤੇ ਪਾਉਣੀ ਆ। ਇਹ 'ਤੇ ਕੋਈ ਵੀ ਕਾਪੀਰਾਈਟ ਨਹੀਂ ਆਏਗਾ, ਕੋਈ ਕੁਛ ਨਹੀਂ ਆਏਗਾ, ਕਿਉਂਕਿ ਇਹ ਤੁਹਾਡੀ ਆਪਦੀ ਹੀ ਵੀਡੀਓ ਵਾ। ਮੈਂ ਤੁਹਾਨੂੰ ਪੂਰੀ ਡਿਟੇਲ ਦੇ ਵਿੱਚ ਇਹਦੇ ਬਾਰੇ ਅਗਲੀ ਵੀਡੀਓ ਦੇ ਵਿੱਚ ਦੱਸਾਂਗਾ, ਤੁਸੀਂ ਮਤਲਬ ਫੇਸਬੁੱਕ ਪੇਜ ਕਿਵੇਂ ਬਣਾਉਣਾ ਵਾ ਤੇ YouTube channel ਤੁਸੀਂ ਆਪਣੇ ਨੂੰ ਕਿਵੇਂ ਗਰੋ ਕਰਨਾ ਵਾ। ਤੁਸੀਂ ਇਹੀ ਚੀਜ਼ਾਂ ਕਰਨੀਆਂ। ਦੇਖੋ, ਜੇ ਤੁਸੀਂ ਇਹਨਾਂ ਤੇ ਪੂਰਾ ਦਿਲੋਂ ਤੁਸੀਂ ਟਾਈਮ ਦਿੰਦੇ ਹੋ ਨਾ, ਦੋ ਤੋਂ ਤਿੰਨ ਘੰਟੇ ਤੁਸੀਂ ਦੇ ਰਹੇ ਹੋ, ਤਾਂ ਤੁਸੀਂ ਆਪਣੇ ਪੂਰੇ ਦਿਲ ਤੋਂ ਇਮਾਨਦਾਰੀ ਨਾਲ ਕੰਮ ਕਰ ਰਹੇ ਹੋ ਨਾ, ਇੱਕੋ ਟੌਪਿਕ ਤੇ ਲਗਾਤਾਰ ਤੁਸੀਂ ਕੰਮ ਕਰ ਰਹੇ ਹੋ, ਸਿਰਫ ਤੁਹਾਨੂੰ ਮੈਂ ਇੱਕ ਗੱਲ ਕਹਿ ਰਿਹਾ, ਤੁਸੀਂ ਇੱਕ ਮਹੀਨੇ ਬਾਅਦ ਘੱਟੋ ਘੱਟ ਤੁਸੀਂ ਇੱਕ ਮਹੀਨਾ ਮੰਨ ਕੇ ਚੱਲੋ, ਇੱਕ ਮਹੀਨੇ ਤੋਂ ਲੈ ਕੇ ਤੁਸੀਂ ਚਾਰ ਮਹੀਨੇ ਦੇ ਵਿੱਚ ਵਿੱਚ ਤੁਹਾਡਾ ਚੈਨਲ ਗਰੋ ਕਰਨਾ ਸ਼ੁਰੂ ਕਰ ਜਾਏਗਾ। ਤੁਸੀਂ ਮੈਂ ਕਹਿੰਦਾ ਤੁਸੀਂ ਲੱਖਾਂ ਰੁਪਈਆ ਛਾਪਣਾ ਸ਼ੁਰੂ ਕਰ ਦੋਗੇ। ਤੁਸੀਂ ਚਾਰ ਮਹੀਨੇ ਬਾਅਦ ਤੁਹਾਡੇ ਖਾਤੇ ਦੇ ਵਿੱਚ ਤਿੰਨ ਲੱਖ ਰੁਪਏ ਆਉਣੇ ਹੀ ਆਉਣੇ ਆ। ਬਾਕੀ ਇਹ ਡਿਪੈਂਡ ਕਰਦਾ, ਮੈਂ ਘੱਟੋ ਘੱਟ ਦੀ ਗੱਲ ਕਰਦਾ ਪਿਆ ਵਾਂ। ਪਹਿਲਾਂ ਮੈਂ ਵੀ ਨਹੀਂ ਸੀ ਮੰਨਦਾ ਹੁੰਦਾ ਵੀ ਸਾਨੂੰ ਸੋਸ਼ਲ ਮੀਡੀਆ ਪੈਸਾ ਦਿੰਦਾ ਕਿ ਨਹੀਂ ਦਿੰਦਾ, ਪਰ ਜਦੋਂ ਮੇਰੇ ਖੁਦ ਦੇ ਆਉਣ ਲੱਗੇ ਫਿਰ ਮੈਨੂੰ ਯਕੀਨ ਹੋਇਆ ਵੀ ਵਾਕਈ ਯਾਰ ਸੋਸ਼ਲ ਮੀਡੀਆ ਸਾਨੂੰ ਪੈਸੇ ਦਿੰਦਾ ਵਾ। ਬਟ ਕੀ ਆ, ਤੁਹਾਨੂੰ ਕੰਮ ਕਰਨਾ ਹੋਣਾ ਚਾਹੀਦਾ ਵਾ। ਦੇਖੋ, ਤੁਸੀਂ ਕੈਨੇਡਾ ਜਾਂ ਅਮਰੀਕਾ ਜਾਂਦੇ ਹੋ, ਤੁਸੀਂ ਉੱਥੇ ਦਸ ਤੋਂ ਲੈ ਕੇ ਤੁਸੀਂ ਬਾਰਾਂ ਘੰਟੇ ਕੰਮ ਕਰਦੇ ਹੋ ਤੇ ਉੱਥੇ ਤੁਸੀਂ ਪੈਸੇ ਕਿੰਨੇ ਕਮਾਉਂਦੇ ਹੋ? ਦੋ ਤੋਂ ਲੈ ਕੇ ਤਿੰਨ ਲੱਖ ਰੁਪਈਆ ਕਮਾਉਂਦੇ ਹੋ। ਨਾਲੇ ਆਪਣੇ ਮਾਪਿਆਂ ਤੋਂ ਵੀ ਦੂਰ ਜਾਂਦੇ ਹੋ, ਠੀਕ ਆ, ਆਪਣੇ ਰਿਸ਼ਤੇਦਾਰਾਂ ਤੋਂ ਵੀ ਦੂਰ ਜਾਂਦੇ ਹੋ ਤੇ ਆਪਣੀ ਕੰਟਰੀ ਤੋਂ ਵੀ ਦੂਰ ਜਾਂਦੇ ਹੋ। ਜੇ ਇਹੀ ਕੰਮ ਤੁਸੀਂ ਤਿੰਨ ਤੋਂ ਚਾਰ ਘੰਟੇ ਤੁਸੀਂ ਕਰਕੇ ਇੱਥੇ ਇੰਡੀਆ ਦੇ ਵਿੱਚ ਰਹਿ ਕੇ ਤੁਸੀਂ ਬਿਨਾਂ ਦਸ ਤੋਂ ਵੀਹ ਲੱਖ ਰੁਪਈਆ ਲਾ ਕੇ ਕੈਨੇਡਾ ਜਾਣ ਤੋਂ ਬਗੈਰ ਜੇ ਤੁਸੀਂ ਇੱਥੇ ਕੰਮ ਕਰੋ, ਤਾਂ ਮੈਂ ਕਹਿੰਦਾ ਤੁਹਾਨੂੰ ਇੱਥੇ ਹੀ ਪੈਸੇ ਬਥੇਰੇ ਬਣ ਜਾਣਗੇ। ਤੁਸੀਂ ਇੱਥੇ ਕੰਮ ਕਿਉਂ ਨਹੀਂ ਕਰਦੇ? ਬਸ ਸਿਰਫ ਲੋੜ ਆ ਤੁਹਾਨੂੰ ਆਪਣੇ ਅੰਦਰ ਝਾਕਣ ਦੀ ਵੀ ਸਾਡੇ ਅੰਦਰ ਯਾਰ ਵੀ ਸਕਿੱਲ ਕਿਹੜੀ ਆ। ਜਦੋਂ ਤੱਕ ਤੁਸੀਂ ਆਪਣੇ ਆਪ ਨੂੰ ਨਹੀਂ ਪਛਾਣੋਗੇ ਨਾ, ਉਦੋਂ ਤੱਕ ਤੁਸੀਂ ਕੰਮ ਨਹੀਂ ਕਰ ਸਕਦੇ। ਦੇਖੋ, ਹਰ ਇੱਕ ਇਨਸਾਨ ਦੇ ਵਿੱਚ ਕੋਈ ਨਾ ਕੋਈ ਟੈਲੈਂਟ ਜ਼ਰੂਰ ਹੁੰਦਾ ਵਾ, ਪਰ ਉਹਨੂੰ ਪਤਾ ਨਹੀਂ ਹੁੰਦਾ ਵੀ ਯਾਰ ਮੇਰੇ ਅੰਦਰ ਕੀ ਟੈਲੈਂਟ ਆ ਜਾਂ ਕੀ ਨਹੀਂ। ਜਦੋਂ ਤੁਸੀਂ ਆਪਣੇ ਅੰਦਰ ਟੈਲੈਂਟ ਨੂੰ ਪਹਿਚਾਣ ਲਿਆ ਨਾ, ਵੀ ਤੁਹਾਨੂੰ ਪਤਾ ਵਾ ਵੀ ਯਾਰ ਮੈਂ ਆਹ ਚੀਜ਼ ਕਰਨ ਦੇ ਵਿੱਚ ਸਕਿੱਲ ਦੇ ਵਿੱਚ ਵਧੀਆ ਵਾ। ਕਈ ਲੋਕ ਭੰਗੜਾ ਬਹੁਤ ਵਧੀਆ ਪਾਉਂਦੇ ਨੇ, ਉਹ ਭੰਗੜਾ ਸਿਖਾਉਣ ਲੱਗ ਜਾਣ ਵੀ ਭੰਗੜਾ ਕਿਵੇਂ ਪਾਈਦਾ, ਮੋਰ ਚਾਲ ਕਿਵੇਂ ਹੁੰਦੀ ਆ, ਹੈ ਨਾ, ਵੀ ਉਹ ਭੰਗੜੇ ਦੇ ਅਲੱਗ-ਅਲੱਗ ਸਟੈਪ ਹੁੰਦੇ ਨੇ, ਉਹ ਸਿਖਾਉਣਾ ਸ਼ੁਰੂ ਕਰ ਦੇਣ। ਉਹ 'ਤੇ ਚੈਨਲ ਉਹ ਲੋਕ ਬਹੁਤ ਜ਼ਿਆਦਾ ਦੇਖਦੇ ਨੇ, ਗੋਰੇ ਵੀ ਉਹਨੂੰ ਫੋਲੋ ਕਰਦੇ ਨੇ ਜਿਹੜੇ ਭੰਗੜਾ ਸਿਖਾਉਂਦੇ ਨੇ। ਤੁਸੀਂ ਉਹਦੇ 'ਤੇ ਚੈਨਲ ਬਣਾ ਲਓ। ਕਈ ਮੇਰੀ ਭੈਣਾਂ ਨੇ ਜਿਹੜੀਆਂ ਕੁਕਿੰਗ ਬਹੁਤ ਵਧੀਆ ਕਰਦੇ ਨੇ, ਮੁੰਡੇ ਵੀ ਬਹੁਤ ਵਧੀਆ ਕੁਕਿੰਗ ਕਰਦੇ ਨੇ, ਉਹ ਬਣਾ ਲੈਣ ਵੀ ਅੱਜ ਮਟਰ ਪਨੀਰ ਕਿਵੇਂ ਬਣਾਇਆ ਜਾਵੇਗਾ ਜੀ, ਅੱਜ ਹੈ ਨਾ ਛੋਲੇ ਭਟੂਰੇ ਕਿਵੇਂ ਬਣਾਏ ਜਾਣਗੇ, ਅੱਜ ਸ਼ਾਹੀ ਪਨੀਰ ਕਿਵੇਂ ਬਣਾਇਆ ਜਾਵੇਗਾ, ਉਹ 'ਤੇ ਤੁਸੀਂ ਚੈਨਲ ਬਣਾ ਲਓ। ਹੋਰ ਨਹੀਂ ਤਾਂ ਮਤਲਬ ਤੁਸੀਂ ਕਰ ਸਕਦੇ ਤਾਂ ਤੁਸੀਂ ਇੱਕ ਬਲੋਗ ਬਣਾਉਣਾ ਸ਼ੁਰੂ ਕਰ ਦਿਓ ਆਪਣੇ ਰੀਅਲ ਜਿਹੜੀ ਆਪਣੀ ਤੁਹਾਡੀ ਡੇਲੀ ਦੀ ਲਾਈਫ ਆ ਵੀ ਹਾਂਜੀ ਇੱਕ ਫੋਨ ਫੜੋ ਤੇ ਵੀਡੀਓ ਬਣਾ, ਹਾਂਜੀ ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਆਵਾ ਜੀ, ਅੱਜ ਮੈਂ ਬਲੋਗ ਸ਼ੁਰੂ ਕੀਤਾ ਵਾ, ਅੱਜ ਮੇਰੇ ਸਵੇਰ ਦੇ ਛੇ ਵੱਜ ਗਿਆ, ਮੈਂ ਉੱਠਿਆ, ਮੈਂ ਨਹਾਤਾ ਧੋਤਾ, ਉਹ ਕੀਤਾ, ਫਲਾਣਾ ਕੀਤਾ, ਢਿਮਕਾਣਾ ਜੋ ਵੀ ਕੀਤਾ, ਅੱਜ ਮੇਰੇ ਦਿਨ ਦੀ ਦਿਨ ਸਾਰੀ ਉਹ ਅਰਚਾ ਤੇ ਉਹ ਪਾਉਣ ਲੱਗ, ਲੋਕ ਉਹ ਦੇਖਦੇ, ਬਹੁਤ ਜ਼ਿਆਦਾ ਦੇਖਦੇ ਨੇ। ਉਹੀ ਚੀਜ਼ ਤੁਸੀਂ you YouTube 'ਤੇ ਪਾਓ, ਉਹੀ ਤੁਸੀਂ ਫੇਸਬੁੱਕ 'ਤੇ ਪਾਓ, ਉਹ ਤੁਹਾਡਾ ਚੈਨਲ ਬਣ ਕੇ ਨਾਲ ਗਰੋ ਹੋ ਗਿਆ। ਨਾਲੇ ਤਾਂ ਦੇਖੋ ਤੁਸੀਂ ਉੱਧਰੋਂ ਪੈਸੇ ਕਮਾ ਰਹੇ ਹੋ, ਤੁਸੀਂ YouTube ਤੋਂ ਵੀ ਪੈਸੇ ਕਮਾ ਰਹੇ ਹੋ, ਫੇਸਬੁੱਕ ਤੋਂ ਵੀ। ਹੁਣ ਗੱਲ ਕਰੀਏ YouTube ਕਿੰਨਾ ਪੈਸਾ ਦਿੰਦਾ ਅਤੇ ਫੇਸਬੁੱਕ ਕਿੰਨਾ ਪੈਸਾ ਦਿੰਦਾ ਵਾ। YouTube ਵੀ ਬਹੁਤ ਸਾਰਾ ਪੈਸਾ ਦਿੰਦਾ ਅਤੇ ਫੇਸਬੁੱਕ ਵੀ ਬਹੁਤ ਸਾਰਾ ਪੈਸਾ ਦਿੰਦੀ ਆ। ਹੁਣ ਮੈਂ YouTube ਅਤੇ ਫੇਸਬੁੱਕ ਦੇ, YouTube versus Facebook ਦੇ ਮੈਂ ਦੋਵਾਂ ਦੇ ਵਾਸਤੇ ਇੱਕ ਅਗਲੀ ਵੀਡੀਓ ਦੇ ਵਿੱਚ ਦੱਸਾਂਗਾ ਵੀ YouTube ਕਿੰਨਾ ਪੈਸਾ ਦਿੰਦੀ ਹੈ ਅਤੇ ਫੇਸਬੁੱਕ ਕਿੰਨਾ ਪੈਸਾ ਦਿੰਦੀ ਹੈ। ਇੱਕ ਇੰਸਟਾਗ੍ਰਾਮ ਵੀ ਆ, ਇੰਸਟਾਗ੍ਰਾਮ ਵੀ ਤੁਹਾਨੂੰ ਬਹੁਤ ਸਾਰਾ ਪੈਸਾ ਦਿੰਦਾ ਵਾ। ਇੰਸਟਾਗ੍ਰਾਮ ਤੁਹਾਨੂੰ ਤੀਹ ਸੈਕਿੰਡ ਦੀ ਵੀਡੀਓ ਪਾਉਣ ਦਾ ਨਾ ਸਿਰਫ ਪੰਜ ਲੱਖ ਰੁਪਈਆ ਦਿੰਦੀ ਆ, ਪੰਜ ਲੱਖ ਰੁਪਈਆ ਸਿਰਫ ਤੀਹ ਸੈਕਿੰਡ ਦੀ ਤੁਸੀਂ ਵੀਡੀਓ ਪਾਉਣੀ ਆ, ਪੰਜ ਲੱਖ ਰੁਪਈਆ ਤੁਹਾਨੂੰ ਇੰਸਟਾਗ੍ਰਾਮ ਬੜੇ ਆਰਾਮ ਨਾਲ ਦੇਗੀ। ਆਪਾਂ ਇਹ ਟੋਪਿਕਾਂ ਦੇ ਬਾਰੇ ਬਾਅਦ ਚੋਂ ਗੱਲ ਕਰਾਂਗੇ, ਆਪਾਂ ਫੇਸਬੁੱਕ ਤੇ ਇੰਸਟਾਗ੍ਰਾਮ ਆਪਾਂ ਬਾਅਦ ਚੋਂ ਲਿਆਵਾਂਗੇ। ਅੱਜ ਆਪਾਂ ਸਿਰਫ ਗੱਲ ਕਰ ਰਹੇ ਹਾਂ ਆਪਾਂ YouTube ਤੇ ਫੇਸਬੁੱਕ 'ਤੇ ਤੁਸੀਂ ਆਪਣੀ ਵੀਡੀਓ ਪਾ ਕੇ ਕਿਵੇਂ ਤੁਸੀਂ ਲੱਖਾਂ ਕਰੋੜਾਂ ਰੁਪਈਆ ਛਾਪ ਸਕਦੇ ਹੋ। ਮੈਂ ਤੁਹਾਨੂੰ ਪੂਰੀ ਡਿਟੇਲ ਦੇ ਵਿੱਚ ਦੱਸਦਾ ਰਹਾਂਗਾ ਵੀਡੀਓ ਨੂੰ ਕਿਵੇਂ ਕਰਨਾ ਵਾ। ਇਹ ਤਾਂ ਦੱਸਤਾ ਸੀਗਾ ਮੈਂ ਜਿਹਦੇ ਅੰਦਰ ਟੈਲੈਂਟ ਹੈਗਾ ਵਾ ਉਹਦੇ ਵਾਸਤੇ। ਹੁਣ ਆਪਾਂ ਗੱਲ ਕਰਦੇ ਜਿਹਦੇ ਅੰਦਰ ਕੁਛ ਵੀ ਨਹੀਂ ਹੈਗਾ, ਟੈਲੈਂਟ ਹੀ ਨਹੀਂ ਹੈਗਾ, ਉਹ ਕਹਿੰਦਾ ਯਾਰ ਮੇਰੇ ਅੰਦਰ ਤਾਂ ਕੋਈ ਟੈਲੈਂਟ ਹੀ ਨਹੀਂ ਹੈਗਾ, ਮੈਂ ਆਪਣੀ ਵੀਡੀਓ ਕਿਵੇਂ ਬਣਾਵਾਂ। ਚਲੋ ਤੁਹਾਡੇ ਅੰਦਰ ਟੈਲੈਂਟ ਨਹੀਂ ਹੈਗਾ, ਕੁਛ ਨਹੀਂ ਹੈਗਾ, ਆਪਾਂ ਮੰਨ ਲਈ ਗੱਲ, ਬਟ ਤੁਹਾਡੇ ਕੋਲ ਇੱਕ ਐਂਡਰੋਇਡ ਫੋਨ ਤਾਂ ਹੈਗਾ ਨਾ ਜਿਹਦੇ ਵਿੱਚ ਤੁਸੀਂ ਵੀਡੀਓ ਦੇਖਦੇ ਹੋ, ਉਹ ਉਹ ਤੁਹਾਡੇ ਕੋਲ ਫੋਨ ਹੋਣਾ ਬਸ ਜ਼ਰੂਰੀ ਆ। ਹੋਰ ਤੁਸੀਂ ਕੁਛ ਨਹੀਂ ਕਰਨਾ। ਤੁਸੀਂ ਕਰਨਾ ਕੀ ਹੈ, ਬਹੁਤ ਸਾਰੀਆਂ ਇਹੋ ਜਿਹੀਆਂ ਸਾਈਟਾਂ ਨੇ ਜਿਹਦੇ ਉੱਤੋਂ ਤੁਸੀਂ ਵੀਡੀਓ ਚੋਰੀ ਕਰ ਸਕਦੇ ਹੋ, ਚੱਕ ਸਕਦੇ ਹੋ। ਉਹ ਤੁਹਾਨੂੰ ਕਦੇ ਵੀ ਕਾਪੀਰਾਈਟ ਨਹੀਂ ਦਾ ਸਟ੍ਰਾਈਕ ਨਹੀਂ ਦੇਗੀ, ਉਹ ਬਿਲਕੁਲ ਫ੍ਰੀ ਆਫ ਕੋਸਟ ਆ ਵੀਡੀਓ, ਉਹ ਉੱਥੋਂ ਤੁਸੀਂ ਡਾਊਨਲੋਡ ਕਰਨੀਆਂ ਨੇ, ਠੀਕ ਹੈ ਜੀ। ਉੱਥੋਂ ਡਾਊਨਲੋਡ ਕਰਕੇ ਤੁਸੀਂ ਉਹ ਇੱਕ ਚੈਨਲ ਬਣਾ ਲੈਣਾ ਅਤੇ ਉੱਥੋਂ ਡਾਊਨਲੋਡ ਕਰਨੀ ਆ ਅਤੇ YouTube 'ਤੇ ਅਤੇ Facebook 'ਤੇ ਪਾ ਦੇਣੀ ਆ। ਉਹਦੇ ਨਾਲ ਤੁਹਾਡਾ ਚੈਨਲ ਗਰੋ ਹੋਣਾ ਸ਼ੁਰੂ ਕਰ ਦੇਗਾ ਅਤੇ ਤੁਹਾਨੂੰ ਉੱਥੋਂ ਵੀ ਕਮਾਈ ਆਉਣੀ ਸ਼ੁਰੂ ਹੋ ਜਾਏਗੀ। ਜੇ ਤੁਹਾਡੇ ਅੰਦਰ ਨਹੀਂ ਟੈਲੈਂਟ ਹੈਗਾ ਕਿਵੇਂ ਵੀਡੀਓ ਨੂੰ ਡਾਊਨਲੋਡ ਕਰਨਾ ਵਾ, ਕਿਵੇਂ ਉਹ ਵੀਡੀਓ ਨੂੰ ਡਾਊਨਲੋਡ ਕਰਕੇ ਕਿਵੇਂ ਤੁਸੀਂ ਉਹਨਾਂ ਪਿੱਛੇ ਆਪਣੀ ਵਾਇਸ ਦੇਣੀ ਆ, ਕਿਵੇਂ ਉਹਦੇ ਪਿੱਛੇ ਬੈਕਗਰਾਊਂਡ ਮਿਊਜ਼ਿਕ ਲਗਾਉਣਾ ਵਾ, ਕਿਵੇਂ ਉਹਨੂੰ ਤੁਸੀਂ ਅਪਲੋਡ ਕਰਨਾ, ਕਿਵੇਂ ਐਡਿਟ ਕਰਨਾ ਵਾ, ਉਹ ਤੁਸੀਂ ਮੈਨੂੰ ਕਮੈਂਟ ਕਰ ਦਿਓ। ਮੈਂ ਉਹਦੇ ਵਾਸਤੇ ਕਮੈਂਟ ਜਿੰਨੇ ਤੁਹਾਡੇ ਜ਼ਿਆਦਾ ਤੋਂ ਜ਼ਿਆਦਾ ਕਮੈਂਟ ਆਉਣਗੇ ਤਾਂ ਮੈਂ ਉਸ ਟੋਪਿਕ 'ਤੇ ਵੀ ਫਿਰ ਵੀਡੀਓ ਬਣਾਉਂਗਾ। ਸਾਈਟਾਂ ਦੇ ਬਾਰੇ ਦੱਸ ਦੂੰਗਾ ਤੁਸੀਂ ਕਿਹੜੀ ਕਿਹੜੀ ਸਾਈਟਾਂ ਸਾਈਟਾਂ ਤੋਂ ਤੁਸੀਂ ਫ੍ਰੀ ਬਿਲਕੁਲ ਵੀਡੀਓ ਡਾਊਨਲੋਡ ਕਰ ਸਕਦੇ ਹੋ, ਮਿਊਜ਼ਿਕ ਡਾਊਨਲੋਡ ਕਰ ਸਕਦੇ ਹੋ ਜਿਹੜਾ ਪਿੱਛੇ ਲੱਗਦਾ ਵਾ, ਤੇ ਉਹਦੇ ਵਾਸਤੇ ਮੈਂ ਇੱਕ ਅਲੱਗ ਤੋਂ ਵੀਡੀਓ ਬਣਾ ਕੇ ਲੈ ਆਉਂਗਾ ਤੁਹਾਡੇ ਸਾਰਿਆਂ ਵਾਸਤੇ। ਸੋ ਆਹ ਸੀ ਅੱਜ ਦਾ ਮੇਰਾ ਵੀਡੀਓ, ਜਿਹੜਾ ਕੈਨੇਡਾ, ਅਮਰੀਕਾ ਤੇ ਨਿਊਜ਼ੀਲੈਂਡ ਦਾ ਕੀੜਾ ਨਾ ਜਿਹੜਾ ਤੁਹਾਡੇ ਦਿਮਾਗ ਦੇ ਅੰਦਰ, ਉਹ ਤੁਸੀਂ ਕੱਢ ਦਿਓ। ਤੁਸੀਂ ਇੱਥੇ ਹੀ ਰਹੋ, ਮੈਂ ਕਹਿੰਦਾ ਤੁਸੀਂ ਇੱਥੇ ਰਹਿ ਕੇ ਦੋ ਤਿੰਨ ਘੰਟੇ ਕੰਮ ਕਰੋ, ਕੋਈ ਵੀ ਕੰਮ ਕਰ ਸਕਦਾ, ਸਿਰਫ ਪਾਰਟ ਟਾਈਮ ਕੰਮ ਕਰ ਲਓ ਇਹਨੂੰ। ਮੈਂ ਕਹਿੰਦਾ ਤੁਸੀਂ ਲੱਖਾਂ ਦਾ ਰੁਪਈਆ ਤੁਸੀਂ ਘਰੇ ਬੈਠੇ ਕਮਾਓਗੇ, ਇਹ ਮੇਰਾ ਵਾਅਦਾ ਤੁਹਾਡੇ ਨਾਲ। ਤੁਹਾਡੀ ਮੈਂ ਪੂਰੀ ਤੋਂ ਪੂਰੀ ਮਦਦ ਕਰਾਂਗਾ ਪੈਸੇ ਕਮਾਉਣ ਦੇ ਵਿੱਚ, ਤੁਸੀਂ ਟੈਨਸ਼ਨ ਨਾ ਲਓ, ਤੁਹਾਨੂੰ ਮੈਂ ਪੂਰੀ ਡਿਟੇਲ ਦੇ ਵਿੱਚ ਮੈਂ ਸਿਖਾਉਂਦਾ ਰਵਾਂਗਾ। ਸੋ ਮੈਂ ਇਹ ਸੋਚ ਰਿਹਾ ਵਾਂ ਵੀ ਇੱਕ ਨਾ ਮੈਂ ਇਹ ਹਫ਼ਤੇ ਦੇ ਵਿੱਚ ਦੋ ਦਿਨ ਇੱਕ ਲਾਈਵ ਰੱਖਾਂ ਆਪਣੇ ਚੈਨਲ ਦੇ ਉੱਤੇ ਨਾ, ਇੱਕ ਲਾਈਵ ਸੈਸ਼ਨ ਰੱਖਾਂ ਮੈਂ, ਤੇ ਉਹਦੇ ਵਿੱਚ ਜੋ ਵੀ ਤੁਹਾਡੀ ਮੁਸ਼ਕਲਾਂ ਹੋਣਗੀਆਂ ਤੁਸੀਂ ਮੈਨੂੰ ਕਮੈਂਟ ਕਰਦੇ ਰਹੋ ਤੇ ਮੈਂ ਉਹ ਕਮੈਂਟ ਪੜ੍ਹ ਕੇ ਨਾ ਲਾਈਵ ਸੈਸ਼ਨ ਦੇ ਵਿੱਚ ਤੁਹਾਡੇ ਮੈਂ ਆਨਸਰ ਦਿੰਦਾ ਰਵਾਂਗਾ ਵੀ ਕਿਵੇਂ ਕਿਵੇਂ ਤੁਸੀਂ ਕੰਮ ਕਰਨਾ ਵਾ। ਸੋ ਜਿਹੜਾ ਆਪਾਂ ਲਾਈਵ ਕਰਾਂਗੇ ਉਹ ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਮੈਨੂੰ ਲਿਖ ਕੇ ਦੱਸੋ ਵੀ ਮੈਂ ਲਾਈਵ ਕਦੋਂ ਕਰਾਂ, ਹਫ਼ਤੇ ਦੇ ਦੋ ਦਿਨ ਕਿਹੜੇ ਰੱਖਾਂ, ਤੇ ਮੈਨੂੰ ਟਾਈਮ ਤੁਸੀਂ ਦੱਸ ਦਿਓ, ਮੈਂ ਉਸੇ ਟਾਈਮ ਤੇ ਉਸੇ ਦਿਨ ਮੈਂ ਲਾਈਵ ਆ ਜਾਇਆ ਕਰਾਂਗਾ। ਜਦ ਮਰਜ਼ੀ ਉਹ ਤੁਹਾਡੀਆਂ ਜਿੰਨੀਆਂ ਵੀ ਪ੍ਰੋਬਲਮਾਂ ਤੇ ਮੁਸ਼ਕਲਾਂ ਨੇ ਉਹਨਾਂ ਨੂੰ ਆਪਾਂ ਦੂਰ ਕਰਨ ਦੀ ਆਪਾਂ ਕੋਸ਼ਿਸ਼ ਕਰਾਂਗੇ, ਜਿੰਨੀ ਵੀ ਹੋ ਸਕੀ ਔਨਲਾਈਨ ਆਪਾਂ ਮੈਂ ਆਪਣੇ ਚੈਨਲ 'ਤੇ ਆਇਆ ਕਰਾਂਗਾ ਜੀ। ਤੁਸੀਂ ਬਸ ਮੈਨੂੰ ਉਹ ਸਮਾਂ ਤੇ ਦਿਨ ਦਾ ਤੁਸੀਂ ਮੈਨੂੰ ਦੱਸ ਦਿਓ, ਆਪਾਂ ਹਫ਼ਤੇ ਦੇ ਸਿਰਫ ਦੋ ਦਿਨ ਹੀ ਆਪਾਂ ਲਾਈਵ ਆਇਆ ਕਰਾਂਗੇ। ਸਟਾਰਟਿੰਗ ਦੇ ਵਿੱਚ ਆਪਾਂ ਇੱਕ ਦਿਨ ਹੀ ਰੱਖ ਲੈਂਦੇ ਹਾਂ, ਜਿਹੜਾ ਤੁਸੀਂ ਦਿਨ ਕਹੋਗੇ ਆਪਾਂ ਉਹੀ ਰੱਖ ਲਾਂਗੇ, ਸਮਾਂ ਵੀ ਤੁਹਾਡੇ ਮੁਤਾਬਿਕ ਹੀ ਹੋਵੇਗਾ, ਆਪਾਂ ਸਾਰਿਆਂ ਦੀ ਪ੍ਰੋਬਲਮ ਆਪਾਂ ਸੋਲਵ ਕਰਾਂਗੇ ਉਹਦੇ ਵਿੱਚ। ਸੋ ਮੈਂ ਇਹ ਕਹਿੰਦਾ ਵਾਂ ਯਾਰ, ਸੋਸ਼ਲ ਮੀਡੀਆ ਤੁਹਾਨੂੰ ਬਹੁਤ ਜ਼ਿਆਦਾ ਪੈਸਾ ਦੇ ਰਿਹਾ, ਤੁਸੀਂ ਆਪਣੀ ਕੰਟਰੀ, ਆਪਣੇ ਮਾਤਾ ਪਿਤਾ ਨੂੰ ਛੱਡ ਕੇ ਦੂਰ ਨਾ ਜਾਵੋ, ਤੁਸੀਂ ਇੱਥੇ ਹੀ ਬਹਿ ਕੇ ਕੰਮ ਕਰੋ, ਲੱਖਾਂ ਰੁਪਈਆ ਤੁਸੀਂ ਇੱਥੇ ਬਹਿ ਕੇ ਹੀ ਕਮਾ ਸਕਦੇ ਹੋ ਤੁਸੀਂ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਆ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ, ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।